ਨਵੀਆਂ ਕਲਮਾਂ ਨੇ ਉਡਾਨ ਭਰੀ ਹੈ ਹਿੰਦ ਪਾਕ ਦੇ ਬਾਰਡਰ ਫਾਜ਼ਿਲਕਾ ਵਿਖੇ ਤੇ ਮੈਂ ਵਿਸ਼ਾਨੀ ਭਾਰਦਵਾਜ ਤੁਹਾਡਾ ਸਾਰਿਆਂ ਦਾ ਨਵੀਆਂ ਕਲਮਾਂ ਨਵੀਂ ਉਡਾਨ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ ਕਰਦੀ ਹਾਂ। ਅੱਜ ਅਸੀਂ ਇੱਥੋਂ ਦੇ ਸਾਹਿਤਕਾਰਾਂ ਦੀਆਂ ਸਾਹਿਤਿਕ ਰਚਨਾਵਾਂ ਦਾ ਆਨੰਦ ਮਾਣਾਂਗੇ ਤੇ ਇਹ ਸਾਹਿਤਕਾਰ ਕੋਈ ਬਹੁਤ ਵੱਡੇ ਨਹੀਂ, ਸਗੋਂ ਨੰਨੇ ਮੁੰਨੇ ਬੱਚੇ ਨੇ। ਤੇ ਫਿਰ ਦੇਰ ਕਿਸ ਗੱਲ ਦੀ, ਚਲੋ ਆਨੰਦ ਮਾਣਦੇ ਹਾਂ ਛੋਟੇ ਛੋਟੇ ਬੱਚਿਆਂ ਦੀਆਂ, ਉਹਨਾਂ ਦੀ ਜ਼ੁਬਾਨੀ, ਉਹਨਾਂ ਦੀਆਂ ਸਾਹਿਤਿਕ ਰਚਨਾਵਾਂ ਦਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਮਨਦੀਪ ਕੌਰ, ਜਮਾਤ 8ਵੀਂ ਏ, ਸਰਕਾਰੀ ਹਾਈ ਸਕੂਲ ਢਾਬ ਖੁਸ਼ਹਾਲ ਜੋਈਆ, ਬਲਾਕ ਜਲਾਲਾਬਾਦ 2, ਜ਼ਿਲ੍ਹਾ ਫਾਜ਼ਿਲਕਾ ਦੀ ਵਿਦਿਆਰਥਣ ਹਾਂ। ਸਭ ਤੋਂ ਪਹਿਲਾਂ ਮੈਂ ਨਵੀਆਂ ਕਲਮਾਂ ਨਵੀਂ ਉਡਾਨ ਪੁਸਤਕ ਦੀ ਸਾਰੀ ਟੀਮ ਅਤੇ ਆਪਣੀ ਗਾਈਡ ਅਧਿਆਪਿਕਾ ਸ਼੍ਰੀਮਤੀ ਸੀਮਾ ਰਾਣੀ ਦੀ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਦੇ ਯਤਨਾਂ ਸਦਕਾ ਮੇਰੀ ਰਚਨਾ ਛਪੀ ਅਤੇ ਅੱਜ ਮੈਨੂੰ ਆਪ ਜੀ ਦੇ ਸਨਮੁਖ ਕਵਿਤਾ ਬੋਲਣ ਦਾ ਸੁਭਾਗਾ ਮੌਕਾ ਮਿਲਿਆ ਹੈ। ਹੁਣ ਮੈਂ ਆਪ ਜੀ ਦੇ ਸਾਹਮਣੇ ਆਪਣੀ ਲਿਖੀ ਕਵਿਤਾ ਬਾਪੂ ਪੇਸ਼ ਕਰਨ ਜਾ ਰਹੀ ਹਾਂ।
ਬਾਪੂ ਕੀ ਲਿਖਾਂ ਮੈਂ ਤੇਰੇ ਬਾਰੇ, ਬਾਪੂ ਕੀ ਲਿਖਾਂ ਮੈਂ ਤੇਰੇ ਬਾਰੇ, ਮੇਰੀ ਕਲਮ 'ਚ ਐਨੀ ਜਾਨ ਨਹੀਂ, ਮੇਰੀ ਕਲਮ 'ਚ ਐਨੀ ਜਾਨ ਨਹੀਂ, ਤੇਰੀ ਕੀਤੀ ਮਿਹਨਤ ਨੂੰ ਅੱਖਰਾਂ ਵਿੱਚ ਲਿਖ ਸਕਾਂ, ਮੈਂ ਐਨੀ ਵੀ ਗਿਆਨਵਾਨ ਨਹੀਂ। ਸਾਡੇ ਲਈ ਕਮਾਉਂਦਾ ਤੂੰ, ਸਾਡੇ ਲਈ ਕਮਾਉਂਦਾ ਤੂੰ, ਆਪਣੇ ਚਾਅ ਮਾਰ ਗਿਆ, ਹਰ ਇੱਕ ਦੁੱਖ ਸਹਾਰਿਆ ਬਾਪੂ। ਤੂੰ ਕਿੰਨਾ ਮਹਾਨ ਹੈ ਬਾਪੂ, ਸਾਡੇ ਸੁਪਨੇ ਪੂਰੇ ਕਰਦਾ ਕਰਦਾ ਆਪਣੀ ਜਵਾਨੀ ਗੁਜ਼ਾਰ ਗਿਆ। ਤੂੰ ਸਾਰਿਆਂ ਨਾਲੋਂ ਵੱਧ ਕੇ ਕੀਤਾ, ਤੂੰ ਸਾਰਿਆਂ ਨਾਲੋਂ ਵੱਧ ਕੇ ਕੀਤਾ, ਪਰ ਕਦੇ ਇੱਕ ਪਲ ਵੀ ਜਤਾਇਆ ਨਾ। ਸਾਡੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕੀਤੀਆਂ, ਤੇਰੇ ਹੁੰਦੇ ਸਾਡੀ ਅੱਖ 'ਚੋਂ ਪਾਣੀ ਕਦੇ ਆਇਆ ਨਾ। ਰੱਬ ਹਰੇਕ ਦੀਆਂ ਖੁਆਇਸ਼ਾਂ ਪੂਰੀਆਂ ਨਹੀਂ ਕਰ ਸਕਦਾ, ਰੱਬ ਹਰੇਕ ਦੀਆਂ ਖੁਆਇਸ਼ਾਂ ਪੂਰੀਆਂ ਨਹੀਂ ਕਰ ਸਕਦਾ। ਇਸੇ ਲਈ ਬਾਪੂ ਵਰਗੀ ਵੱਖਰੀ ਚੀਜ਼ ਬਣਾਈ ਜੱਗ ਤੇ। ਸਾਡੀ ਹਨੇਰਿਆਂ ਵਰਗੀ ਜ਼ਿੰਦਗੀ ਵਿੱਚ ਤੇਰੇ ਕਰਕੇ ਰੋਸ਼ਨੀ ਆਈ ਆ ਬਾਪੂ। ਤੇਰੀਆਂ ਕੀਤੀਆਂ ਮਿਹਨਤਾਂ ਅੱਗੇ ਬਾਪੂ ਸਿਰ ਮੇਰਾ ਝੁਕ ਜਾਂਦਾ। ਤੇਰੇ ਬਾਰੇ ਸੋਚਦਿਆਂ ਲਿਖਦਿਆਂ ਬਾਪੂ ਹੱਥ ਮੇਰਾ ਰੁਕ ਜਾਂਦਾ। ਹੌਸਲਾ ਨਹੀਂ ਪੈਂਦਾ ਕਲਮ ਛੱਡਣ ਦਾ, ਹੌਸਲਾ ਨਹੀਂ ਪੈਂਦਾ ਕਲਮ ਛੱਡਣ ਦਾ, ਨਾ ਹੀ ਵਿੱਚ ਲਿਖ ਸਕਦੀ ਜਜ਼ਬਾਤਾਂ ਦੇ। ਮੈਨੂੰ ਮਾਫ਼ ਕਰੀਂ ਬਾਪੂ, ਤੇਰੇ ਬਾਰੇ ਦੱਸ ਨਹੀਂ ਹੋਣਾ ਮੈਥੋਂ ਵਿੱਚ ਲਿਖ ਬਾਤਾਂ ਦੇ। ਮੈਨੂੰ ਮਾਫ਼ ਕਰੀਂ ਬਾਪੂ, ਤੇਰੇ ਬਾਰੇ ਦੱਸ ਨਹੀਂ ਹੋਣਾ ਮੈਥੋਂ ਵਿੱਚ ਲਿਖ ਬਾਤਾਂ ਦੇ। ਧੰਨਵਾਦ।
ਆਦਰਣੀਯ ਸ਼ਖਸੀਅਤਾਂ ਅਤੇ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਵਿਦਿਆਰਥੀ ਅਤੇ ਗਾਈਡ ਅਧਿਆਪਕ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਾਰੀਆਂ ਸ਼ਖਸੀਅਤਾਂ ਨੂੰ ਮੈਂ ਇਸ ਪ੍ਰੋਜੈਕਟ ਬਾਰੇ ਦੱਸਣਾ ਚਾਹੁੰਦਾ, ਜਿਹੜਾ ਇਹ ਪ੍ਰੋਜੈਕਟ ਨਵੀਆਂ ਕਲਮਾਂ ਨਵੀਂ ਉਡਾਨ, ਅੱਜ ਤੋਂ 11 ਮਹੀਨੇ ਪਹਿਲਾਂ ਪਟਿਆਲਾ ਜ਼ਿਲ੍ਹੇ ਦੇ ਸੀਨੀਅਰ ਸੈਕੰਡਰੀ ਸਕੂਲ ਆਲੋਵਾਲ ਵਿਖੇ ਉੱਥੋਂ ਦੇ ਇੱਕ ਲਾਇਬ੍ਰੇਰੀਅਨ ਅਧਿਆਪਕ, ਜਿਹੜਾ ਅੱਜ ਕੱਲ੍ਹ ਇਸ ਪ੍ਰੋਜੈਕਟ ਨੂੰ ਬਾਖੂਬੀ ਦੇਖ ਰਿਹਾ ਹੈ ਤੇ ਬਹੁਤ ਸਖਤ ਮਿਹਨਤ ਕਰ ਰਿਹਾ ਹੈ, ਸਰਦਾਰ ਓਂਕਾਰ ਸਿੰਘ ਤੇਜੇ। ਸਰ ਸੁੱਖੀ ਬਾਠ ਜੀ ਦੇ ਸਹਿਯੋਗ ਤੇ ਉਪਰਾਲੇ ਦੇ ਨਾਲ ਅੱਜ ਤੋਂ 11 ਮਹੀਨੇ ਪਹਿਲਾਂ ਉਹਨੇ ਆਪਣੇ ਸਕੂਲ ਦੇ ਵਿੱਚ ਜਿਹੜਾ ਇਹ ਪ੍ਰੋਜੈਕਟ ਹੈ, ਇੱਕ ਕਿਤਾਬ ਤੋਂ ਸ਼ੁਰੂ ਕੀਤਾ ਸੀ। ਉਸ ਲੋਕ ਅਰਪਣ ਪ੍ਰੋਗਰਾਮ ਦੌਰਾਨ ਸਰ ਸੁੱਖੀ ਬਾਠ ਜੀ ਨੇ ਇੱਕਦਮ ਸੁਝਾਅ ਲਿਆ ਵੀ ਆਪਾਂ ਕਿਉਂ ਇਸ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੈ ਕੇ ਜਾਈਏ। ਇਸ ਪ੍ਰੋਜੈਕਟ ਨੂੰ ਸਾਰੇ ਜ਼ਿਲ੍ਹੇ ਦੇ, ਸਾਰੇ ਪੰਜਾਬ ਦੇ ਬੱਚੇ ਇਸ ਪ੍ਰੋਜੈਕਟ ਦੇ ਵਿੱਚ ਸ਼ਾਮਲ ਹੋ ਸਕਣ।
ਜਿਹੜੇ ਬੱਚਿਆਂ ਨੂੰ ਕਦੇ ਆਪਣੀ ਰਚਨਾ ਭੇਜਣ ਦੀ ਕੋਈ ਸਮੱਸਿਆ ਆਉਂਦੀ ਸੀ ਕਿਸੇ ਅਖਬਾਰਾਂ ਨੂੰ, ਕਿਸੇ ਚੈਨਲ ਨੂੰ, ਉਹਨਾਂ ਬੱਚਿਆਂ ਦਾ ਜ਼ਰੀਆ, ਉਹਨਾਂ ਬੱਚਿਆਂ ਦੇ ਮਸੀਹਾ ਬਣੇ ਨੇ ਸਰ ਸੁੱਖੀ ਬਾਠ।
ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪ੍ਰਸਤੁਤ ਕਰਨ ਜਾ ਰਹੀ ਹਾਂ, ਜੋ ਕਿ ਮੇਰੀ ਹੱਥ ਲਿਖਤ ਹੈ, ਜਿਸ ਦਾ ਨਾਮ ਹੈ ਪਰਦੇਸੀ ਵੀਰੇ। ਤੇ ਇਹ ਕਵਿਤਾ ਮੈਂ ਆਪਦੇ ਪਰਦੇਸ ਬੈਠੇ ਵੀਰ ਤੇ ਲਿਖੀ ਹੈ, ਜੋ ਕਿ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਸੁਣਾਉਣਾ ਚਾਹੁੰਦੀ ਹਾਂ। ਮਾਪਿਆਂ ਤੋਂ ਬਾਅਦ ਜਿਹੜਾ ਹੱਥ ਫੜੇ, ਤੁਹਾਨੂੰ ਪਿਆਰ ਕਰੇ, ਤੁਹਾਡੇ ਨਾਲ ਲੜੇ, ਗਲਤੀਆਂ ਤੇ ਸਮਝਾਵੇ ਵੀ ਤੇ ਗੁੱਸਾ ਕਰ ਮਨਾਵੇ ਵੀ। ਦੁੱਖ ਆਪਣੇ ਨੂੰ ਦਿਖਾਉਂਦੇ ਨਹੀਂ, ਦੁੱਖ ਆਪਣੇ ਨੂੰ ਦਿਖਾਉਂਦੇ ਨਹੀਂ, ਪਿਆਰ ਆਪਣੇ ਨੂੰ ਜਤਾਉਂਦੇ ਨਹੀਂ। ਘਰ ਵੀ ਨਾਲ ਇਹਨਾਂ ਦੇ ਹੀ ਸਜਦੇ ਨੇ, ਪਰ ਦੂਰ ਗਿਆਂ ਤੇ ਦਿਲ ਨਾਲ ਲੱਗਦੇ ਨੇ। ਫਿਰ ਇੱਕ ਦਿਨ ਜਹਾਜ਼ਾਂ ਦੀ ਬਣ ਜਾਂਦੇ ਸਵਾਰੀਆਂ ਨੇ ਉਹ, ਜਹਾਜ਼ਾਂ ਦੀ ਬਣ ਜਾਂਦੇ ਸਵਾਰੀਆਂ ਨੇ ਉਹ, ਫਿਰ ਕੈਨੇਡਾ ਮਾਰ ਜਾਂਦੇ ਨੇ ਜਦ ਉਡਾਰੀਆਂ ਨੇ ਉਹ, ਜਦ ਕੈਨੇਡਾ ਮਾਰ ਜਾਂਦੇ ਉਡਾਰੀਆਂ ਨੇ ਉਹ। ਧੰਨਵਾਦ।
ਮੈਂ ਐਸੇ ਸ਼ਖਸ ਨੇ ਵੇਖੇ ਜੋ ਆਪਣੀ ਚਾਲ ਚੱਲਦੇ ਨੇ। ਮੈਂ ਐਸੇ ਸ਼ਖਸ ਨੇ ਵੇਖੇ ਜੋ ਆਪਣੀ ਚਾਲ ਚੱਲਦੇ ਨੇ, ਹਨੇਰਾ ਹੈ ਸਵੇਰਾ ਹੈ, ਇਹਨਾਂ ਨੂੰ ਫਰਕ ਨਹੀਂ ਪੈਂਦਾ। ਮੈਂ ਐਸੇ ਸ਼ਖਸ ਨੇ ਵੇਖੇ ਜੋ ਆਪਣੀ ਚਾਲ ਚੱਲਦੇ ਨੇ, ਹਨੇਰਾ ਹੈ ਸਵੇਰਾ ਹੈ, ਇਹਨਾਂ ਨੂੰ ਫਰਕ ਨਹੀਂ ਪੈਂਦਾ। ਇਹ ਲੋਕ ਸੇਵਾ ਨੂੰ ਹੀ ਧਰਮ ਸਮਝਦੇ ਨੇ, ਇਹ ਕੰਮ ਤੇਰਾ ਹੈ ਜਾਂ ਮੇਰਾ ਹੈ, ਇਹਨਾਂ ਨੂੰ ਫਰਕ ਨਹੀਂ ਪੈਂਦਾ। ਇਹ ਕੰਮ ਤੇਰਾ ਹੈ ਜਾਂ ਮੇਰਾ ਹੈ, ਇਹਨਾਂ ਨੂੰ ਫਰਕ ਨਹੀਂ ਪੈਂਦਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਅੱਜ ਮੈਂ ਇਸ ਸਮਾਗਮ ਤੇ ਤੁਹਾਡੇ ਸਾਹਮਣੇ ਸੁਰਜੀਤ ਪਾਤਰ ਜੀ ਦੀ ਇੱਕ ਬਹੁਤ ਹੀ ਪਿਆਰੀ ਕਵਿਤਾ ਮੈਂ ਰਾਹਾਂ ਤੇ ਨਹੀਂ ਤੁਰਦਾ ਪੇਸ਼ ਕਰਨ ਜਾ ਰਹੀ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਯੁਗਾਂ ਯੁਗਾਂ ਤੋਂ ਆਉਂਦੇ ਕਾਫਲੇ ਇਸੇ ਸੱਚ ਦਾ ਗਵਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਇਹ ਤਪਦੀ ਰੇਤ ਦੱਸਦੀ ਏ ਕਿ ਰਸਤਾ ਠੀਕ ਹੈ ਮੇਰਾ। ਇਹ ਤਪਦੀ ਰੇਤ ਦੱਸਦੀ ਏ ਕਿ ਰਸਤਾ ਠੀਕ ਹੈ ਮੇਰਾ। ਇਹ ਸੜਦੇ ਪੈਰ, ਠਰਦੇ ਦਿਲ ਮੇਰੇ ਸੱਚ ਦੇ ਗਵਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਜੋ ਲੋ ਮੱਥੇ ਚੋਂ ਫੁੱਟਦੀ ਐ, ਉਹ ਅਸਲੀ ਤਾਜ ਹੁੰਦੀ ਐ। ਜੋ ਲੋ ਮੱਥੇ ਚੋਂ ਫੁੱਟਦੀ ਐ, ਉਹ ਅਸਲੀ ਤਾਜ ਹੁੰਦੀ ਐ। ਤਵੀ ਦੇ ਤਖਤ ਤੇ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ।
ਇਹ ਪੰਡਤ ਰਾਗ ਦੇ ਤਾਂ ਪਿੱਛੋਂ ਸਦੀਆਂ ਬਾਅਦ ਆਉਂਦੇ ਨੇ। ਇਹ ਪੰਡਤ ਰਾਗ ਦੇ ਤਾਂ ਪਿੱਛੋਂ ਸਦੀਆਂ ਬਾਅਦ ਆਉਂਦੇ ਨੇ। ਮੇਰੇ ਹੋਕੇ ਹੀ ਪਹਿਲਾਂ ਤਾਂ ਮੇਰੀ ਵੰਝਲੀ ਦੇ ਸਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਸਾਨੂੰ ਰੀਤ ਤੋਂ ਵੱਧ ਕੇ ਕਿਸੇ ਦੀ ਪ੍ਰੀਤ ਪਿਆਰੀ ਹੈ। ਸਾਨੂੰ ਰੀਤ ਤੋਂ ਵੱਧ ਕੇ ਕਿਸੇ ਦੀ ਪ੍ਰੀਤ ਪਿਆਰੀ ਹੈ। ਤੂੰ ਲਿਖ ਲੇਖਾਂ, ਤੂੰ ਲਿਖ ਲੇਖਾਂ ਜਿੰਨਾ ਵੀ ਨੇ ਸਾਡੇ ਗੁਨਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਧੰਨਵਾਦ।
ਦਿਲੋਂ ਵਧਾਈ ਆ। ਮੈਂ ਆਪਦੀ ਗੱਲ ਦੇ ਸ਼ੁਰੂ 'ਚ ਹੀ ਪਹਿਲਾਂ ਮਾਫੀ ਮੰਗਦਾ। ਜਦੋਂ ਮੈਨੂੰ ਪਹਿਲਾ ਸੁਨੇਹਾ ਲੱਗਿਆ ਸੀ WhatsApp, ਤਾਂ ਇੱਕ ਆਪਣੇ ਹੁੰਦਾ ਆਲੇ ਦੁਆਲੇ, ਹਨਾ, ਮੈਂ ਲਾਈਟਲੀ ਜੇ ਲਿਆ ਵੀ ਠੀਕ ਹੈ ਯਾਰ, ਮਤਲਬ ਭਾਸ਼ਾ ਵਿਭਾਗ ਵੱਲੋਂ ਕੋਈ ਐਫਰਟ ਹੋ ਰਿਹਾ ਹੋਊਗਾ। ਤਾਂ ਪਹਿਲਾ ਮੈਸੇਜ ਲੱਗਿਆ, ਮੈਂ ਕਿਹਾ ਜੀ ਕੋਈ ਨਹੀਂ, ਜ਼ਰੂਰ ਪਹੁੰਚਾਂਗੇ ਜੀ, ਹਨਾ। ਜਦੋਂ ਦੂਜਾ, ਤੀਜਾ, ਚੌਥਾ, ਇਹ ਛੋਟੀਆਂ ਭੈਣਾਂ ਇਹਨਾਂ ਨੇ ਬਾਂਹ ਨੂੰ ਵਟਾ ਦੇ ਲਿਆ ਵੀ ਪਹੁੰਚਣਾ ਹੀ ਪਹੁੰਚਣਾ ਪੈਣਾ ਹੈ। ਫਿਰ ਮੈਂ ਕਿਹਾ ਵੀ ਕੁਛ ਤਾਂ ਹੈ। ਪਰ ਮਾਫੀ ਮੈਂ ਇਸ ਗੱਲ ਦੀ ਮੰਗਦਾ ਵੀ ਮੈਂ ਵਾਕਿਆ ਹੀ ਅੰਡਰ ਐਸਟੀਮੇਟ ਕਰੀ ਬੈਠਾ ਸੀ। ਹਾਲੇ ਮੈਂ ਸਿਰਫ ਦੋ ਬੱਚਿਆਂ ਦੀ ਪਰਫਾਰਮੈਂਸ ਹੀ ਵੇਖੀ ਆ। ਜੋ ਕਰੰਟ ਇਹਨਾਂ ਬੱਚਿਆਂ ਦੇ ਵਿੱਚ ਹੈਗਾ, ਜਿੰਨੀ ਮਤਲਬ ਆਪਦੀ ਇਹ ਜਵਾਕ ਜਾਨ ਲਾ ਕੇ, ਜਿੰਨੇ ਵਧੀਆ ਫੀਲ ਦੇ ਨਾਲ ਇਹ ਬੱਚੇ ਕਰ ਰਹੇ ਆ, ਪਰਫਾਰਮ ਕਰ ਰਹੇ ਆ ਨਾ, ਇੱਥੋਂ ਲੱਗਦਾ ਹੈ ਵੀ ਵਾਕਿਆ ਹੀ ਬਹੁਤ ਵੱਡਾ ਉਪਰਾਲਾ ਹੈ। ਬੈਠਾ ਮੈਂ ਵੇਖ ਰਿਹਾ ਸੀ ਸਰਕਾਰੀ ਸਕੂਲਾਂ ਦੇ ਬੱਚੇ, ਪ੍ਰਾਈਵੇਟ ਸਕੂਲਾਂ ਦੇ ਬੱਚੇ, ਜਿਨ੍ਹਾਂ ਦੀਆਂ ਰਚਨਾਵਾਂ ਇਸ ਕਿਤਾਬ ਦੇ ਵਿੱਚ ਸ਼ਾਮਲ ਆ, ਤਾਂ ਵਾਕਿਆ ਇੱਕ ਸੁਪਨਾ ਜਿਹਾ ਲੱਗਦਾ ਸੀ। ਅਸੀਂ ਨਾ ਜਦੋਂ ਸਪੋਰਟਸ ਦੀ ਗੱਲ ਚੱਲਦੀ ਹੈ, ਹੁਣੇ ਓਲੰਪਿਕ ਹੋ ਕੇ ਹਟੀਆਂ ਹਨਾ, ਤਾਂ ਆਪਾਂ ਸਾਰੇ ਹੀ ਆ ਉਹਦੇ ਚ ਹੁੰਨੇ ਆ, ਕਿਉਂਕਿ ਆਪਣੀ ਸਾਰਿਆਂ ਦੀ ਇੱਕ ਨੇਚਰ ਆ ਵੀ ਆਪਾਂ ਕ੍ਰਿਟੀਸਾਈਜ਼ ਛੇਤੀ ਕਰਦੇ ਆ।
ਸ਼੍ਰੀ ਸੁੱਖੀ ਬਾਠ ਜੀ, ਮੇਰੇ ਸਾਥੀ ਪਰਮਿੰਦਰ ਸਿੰਘ ਜੀ, ਵਿਜੇ ਜੀ, ਦੇ ਵਿੱਚ ਮੈਂ ਗਿਣ ਰਿਹਾ ਸੀ 21, 25 ਤੇ ਅੱਜ 28। ਲਗਾਤਾਰ ਇਹਨਾਂ 2-3 ਹਫ਼ਤਿਆਂ ਤਿੰਨ ਪ੍ਰੋਗਰਾਮ ਲਗਾਤਾਰ ਸੀ। ਮੈਡਮ ਮੀਨਾ ਮਹਿਰੋਕ ਬੈਠੇ ਨੇ, ਸੋਮਪਾਲ ਹੀਰਾ ਦਾ ਪਲੇ ਅਸੀਂ ਜਲਾਲਾਬਾਦ ਚ ਕਰਾਇਆ। ਅੱਜ ਦਾ ਪ੍ਰੋਗਰਾਮ ਹੈ, 21 ਤਰੀਕ ਨੂੰ ਸਾਹਿਤ ਸਿਰਜਣ ਮੁਕਾਬਲੇ ਕਰਾਏ ਨੇ। ਉਸ ਤੋਂ ਬਾਅਦ ਮੇਰੇ ਨਾਲ ਅਭਿਜੀਤ ਜੀ, ਮਨਜਿੰਦਰ ਤਨੇਜਾ ਜੀ, ਇਹ ਸਾਰੀ ਟੀਮ ਹੈ ਜੀ, ਸਾਰੇ ਅਸੀਂ ਜੁੜੇ ਹੋਏ ਹਾਂ। ਮੈਂ ਸਵਾਗਤ ਕਰਦਾ ਤੁਹਾਡਾ ਜੀ, ਸਾਡੀ ਇਸ ਫਾਜ਼ਿਲਕਾ ਦੀ ਧਰਤੀ ਤੇ ਆਉਣ ਤੇ, ਇਸ ਫਾਜ਼ਿਲਕਾ ਵਾਸਤੇ ਕੰਮ ਕਰਨ ਲਈ, ਕਾਰਜ ਕਰਨ ਲਈ। ਮੈਡਮ ਕੁਝ ਜ਼ਿਆਦਾ ਗੱਲ ਵਧਾ ਚੜ੍ਹਾ ਕੇ ਕਰ ਰਹੇ ਸੀਗੇ। ਐਕਚੁਅਲੀ ਸਾਡਾ ਕੰਮ ਹੀ ਹੈ ਸਾਹਿਤ ਨੂੰ ਪ੍ਰਫੁੱਲਿਤ ਕਰਨਾ, ਤੇ ਉਹਦੇ ਵਿੱਚ ਤੁਹਾਡਾ ਵੱਡਾ ਸਹਿਯੋਗ। ਬਸ ਆਹੀ ਇਹ ਕਿਤਾਬ ਹੈ ਉਹਨਾਂ ਬੱਚਿਆਂ ਦੇ ਲਈ, ਜਿਨ੍ਹਾਂ ਬੱਚਿਆਂ ਨੇ ਕਵਿਤਾ ਲਿਖਦੇ ਸੀਗੇ, ਉਹਨਾਂ ਨੂੰ ਕੱਢ ਦਿੰਦੇ ਸੀਗੇ, ਨਾਮ ਉਹਨਾਂ ਦੇ ਵਿਚਾਰੇ ਬਣਦੇ ਨਹੀਂ ਸੀ। ਤਾਂ ਸੋ ਉਹਨਾਂ ਦਾ ਇੱਕ ਨਾਮ ਇੱਥੋਂ ਹੀ ਸ਼ੁਰੂ ਹੋਣਗੇ।
ਐਸ ਕਿਤਾਬ ਵਿੱਚ ਛਪੀਆਂ ਹੋਈਆਂ ਕਵਿਤਾਵਾਂ ਵਾਲੇ ਪਤਾ ਨਹੀਂ ਕਿੰਨੇ ਹੀ ਕਵੀ ਆਉਣ ਵਾਲੇ ਕੱਲ੍ਹ 'ਚ ਬਣਨੇ ਨੇ। ਮੈਂ ਪੂਰੀ ਆਸ ਕਰਦਾ, ਉਮੀਦ ਕਰਦਾ ਤੇ ਇਸ ਦੇ ਨਾਲ ਹੀ ਮੈਂ ਵਧਾਈ ਦਿੰਦਾ ਇਸ ਗੱਲ ਦੀ ਵੀ 36 ਅੰਕ ਸਰ ਕਹਿੰਦੇ ਨੇ ਅਸੀਂ ਛਾਪ ਚੁੱਕੇ ਹਾਂ ਤੇ 18ਵਾਂ ਅੰਕ ਹੈ। ਅੱਧੇ ਹੋ ਗਏ ਜੀ, ਅੱਧੇ ਦਾ ਜਿਹੜਾ ਰਿਲੀਜ਼ ਸਮਾਰੋਹ ਅੱਜ ਅਸੀਂ ਕਰ ਰਹੇ ਹਾਂ ਜੀ। ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਕਿੱਥੋਂ ਫੋਰਨ ਕੰਟਰੀ ਤੋਂ ਚੱਲ ਕੇ ਪੰਜਾਬ ਦੇ ਵਿੱਚ ਤੇ ਰਾਜਸਥਾਨ ਦੇ ਵੀ ਅੰਕ ਐਨੇ, ਹਰ ਕਿਤਾਬ ਦੇ ਵਿੱਚ ਮਤਲਬ 50 ਬੱਚੇ ਦੀ ਕਵਿਤਾਵਾਂ ਹੋਣ ਤਾਂ ਕਿੰਨੇ ਬੱਚਿਆਂ ਨੂੰ ਕਿੱਡਾ ਵੱਡਾ ਮੰਚ ਮਿਲਿਆ ਹੈ। ਇਸ ਉਪਰਾਲੇ ਲਈ ਸਿਜਦਾ ਕਰਦੇ ਹਾਂ ਤੁਹਾਨੂੰ ਜੀ। ਤੇ ਤੁਹਾਡੇ 15 ਜ਼ਿਲ੍ਹੇ ਪਾਕਿਸਤਾਨ ਦੇ। ਸੋ ਬਹੁਤ ਵੱਡਾ ਕੰਮ ਹੈ ਜੀ, ਬਹੁਤ ਹੀ ਵੱਡਾ ਕੰਮ।
ਵੱਖ-ਵੱਖ ਸਕੂਲਾਂ ਤੋਂ ਜੋ ਵੀ ਸ਼ਖਸੀਅਤਾਂ ਇੱਥੇ ਬੈਠੀਆਂ, ਪਿਆਰੇ ਬੱਚਿਓ, ਇਹ ਬਹੁਤ ਹੀ ਨਿਵੇਕਲਾ ਉਪਰਾਲਾ ਹੈ ਸੁੱਖੀ ਬਾਠ ਸਾਹਿਬ। ਇਸ ਤੋਂ ਪਹਿਲਾਂ ਮੈਨੂੰ 33 ਸਾਲ ਦੀ ਮੇਰੀ ਸਰਵਿਸ ਹੋ ਗਈ ਸਰ, ਪਰ ਇਸ ਤਰ੍ਹਾਂ ਦਾ ਜਿਹੜਾ ਕਾਰਜ ਮੈਂ ਅੱਜ ਤੱਕ ਨਹੀਂ ਦੇਖਿਆ ਸਰ, ਮੈਂ ਬਿਲਕੁਲ ਨਹੀਂ ਦੇਖਿਆ। ਇਸ ਤੋਂ ਪਹਿਲਾਂ ਮੈਂ ਬਠਿੰਡੇ ਸੀ, ਉੱਥੇ ਵੀ ਇਹ ਬੁੱਕ ਦਾ ਲੋਕ ਅਰਪਣ ਹੋ ਚੁੱਕਿਆ ਸੀ, ਪਰ ਇਸ ਲੈਵਲ ਦਾ ਫੰਕਸ਼ਨ ਜਾਂ ਸਮਾਗਮ ਨਹੀਂ ਹੋਇਆ। ਇਸ ਵਾਸਤੇ ਭੁਪਿੰਦਰ ਉਤਰੇਜਾ ਜੀ, ਤੁਸੀਂ ਬਹੁਤ ਵਧਾਈ ਦੇ ਪਾਤਰ ਹੋ। ਜੋ ਤੁਹਾਡੀ ਟੀਮ ਹੈ, ਉਹਨਾਂ ਨੇ ਦੇਖੋ ਸਾਰਾ ਮਿਲ ਕੇ ਇਹ ਸਾਰਾ ਇੰਨਾ ਸਮਾਗਮ ਅਰੇਂਜ ਕੀਤਾ। ਤੇ ਬੱਚਿਆਂ ਲਈ ਤਾਂ ਇਹ ਬਹੁਤ ਹੀ ਵਧੀਆ, ਮਤਲਬ ਇੱਕ ਪਲੇਟਫਾਰਮ ਹੈ। ਬਾਕੀ ਸਾਰੇ ਫੀਲਡ ਵਿੱਚ ਆਪਾਂ ਟੈਕਨੋਲੋਜੀ ਨੂੰ ਲੈ ਲਈਏ, ਹੈ ਨਾ, ਸਾਰੇ ਫੀਲਡ ਵਿੱਚ ਆਪਾਂ ਬਹੁਤ ਤਰੱਕੀ ਕੀਤੀ ਹੈ, ਪਰ ਜਦੋਂ ਇਸ ਤਰ੍ਹਾਂ ਲਿਟਰੇਚਰ ਦੀ ਗੱਲ ਕਰੀਏ, ਬਾਲ ਸਾਹਿਤ, ਨਵੇਂ ਜਿਹੜੇ ਲੇਖਕ ਹੈ ਉਹਨਾਂ ਦੀ ਗੱਲ ਕਰੀਏ, ਤਾਂ ਉਹ ਆਪਾਂ ਨੂੰ ਅੱਜ ਕੱਲ੍ਹ ਬਹੁਤ ਘੱਟ ਨਵੇਂ ਲੇਖਕ ਦੇਖਣ ਨੂੰ ਮਿਲਦੇ ਹੈ, ਜੋ ਬਾਲ ਕਲਾਕਾਰਾਂ ਨੂੰ ਪ੍ਰੋਤਸਾਹਿਤ ਕਰ ਰਹੇ ਹੈ। ਉਸ ਵਾਸਤੇ ਧੰਨਵਾਦ। ਭੁਪਿੰਦਰ ਸਰ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵੀ ਇੱਥੇ ਪਹੁੰਚੇ ਹੈ, ਲਵਜੀਤ ਸਰ ਦਾ ਬਹੁਤ ਬਹੁਤ ਧੰਨਵਾਦ। Thank you ਤੁਹਾਡਾ ਸਰ।
ਲੰਗਰ ਜਿਹੜਾ ਸ਼ੁਰੂ ਕੀਤਾ ਗਿਆ ਕਰੋਨਾ ਕਾਲ ਦੇ ਵਿੱਚ, ਸਭ ਤੋਂ ਪਹਿਲਾਂ ਸੁੱਖੀ ਬਾਠ ਜੀ ਨੇ ਫਾਜ਼ਿਲਕਾ ਤੋਂ ਸ਼ੁਰੂ ਕੀਤਾ। ਔਰ ਇਹਨਾਂ ਨੇ ਉਸੇ ਵੇਲੇ ਆਪਣੀ ਰਾਸ਼ੀ ਆਪਣੇ ਭਾਂਜੇ ਦੇ ਹੱਥ, ਜਿਹੜੇ ਜਲੰਧਰ ਨਵਾਂ ਸ਼ਹਿਰ ਦੇ ਕੋਲ ਰਹਿੰਦੇ ਆ, ਉਹਨਾਂ ਦੇ ਹੱਥ ਮੈਨੂੰ ਭਿਜਵਾਈ। ਤੇ ਮੈਂ ਆਪਣੇ ਨਾਲ ਦੋ ਹੋਮ ਗਾਰਡ ਦੇ, ਦੋ ਪੁਲਿਸ ਮੁਲਾਜ਼ਮ ਆਪਣੇ ਨਾਲ ਅਟੈਚ ਕੀਤੇ। ਤੇ ਮੈਂ ਘਰ, ਮੇਰਾ ਉਹੀ ਲੇਖਾਂ ਲਿਖਣ ਦਾ ਟਾਈਮ ਸੀ ਜਦੋਂ ਕਿ ਹਰ ਇਨਸਾਨ ਦਾ ਸਾਇਆ ਸਾਥ ਛੱਡ ਚੁੱਕਿਆ ਸੀ। ਤਾਂ ਉਸ ਵੇਲੇ ਇਹ ਗਰੀਬਾਂ ਦੇ ਮਸੀਹਾ ਬਣ ਕੇ ਬੌੜੇ ਫਾਜ਼ਿਲਕਾ ਵਿੱਚ। ਤੇ ਇਹਨਾਂ ਦੇ ਵਿੱਚ ਇੱਕ ਸਮਾਜ ਸੇਵੀ ਦਾ ਵੀ ਕਿਰਦਾਰ ਜਿੰਦਾ ਹੈ। ਤੇ ਜਦੋਂ ਵੀ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਲੋੜ ਪਵੇ, ਸੁੱਖੀ ਬਾਠ ਜੀ ਹਮੇਸ਼ਾ ਹਾਜ਼ਰ ਹੈ। ਤੇ ਇਹਨਾਂ ਨੂੰ ਮੈਂ ਤਹਿ ਦਿਲੋਂ ਸਲੂਟ ਕਰਦੀ ਹਾਂ ਕਿ ਅੱਜ ਇਹ ਜਿੰਨੇ ਕਦਮ ਚੱਲ ਕੇ ਫਾਜ਼ਿਲਕਾ ਚ ਆਏ, ਸਾਡੇ ਸਿਰ ਮੱਥੇ ਤੇ ਆਏ। ਧੰਨਵਾਦ।
ਜਿੱਥੇ ਅਥਾਹ ਮੁਹੱਬਤ ਹੁੰਦੀ ਹੈ, ਉੱਥੇ ਹੀ ਸੇਵਾ ਹੋ ਸਕਦੀ ਹੈ ਜੀ। ਅਥਾਹ ਮੁਹੱਬਤ ਤੋਂ ਬਿਨਾਂ ਸੇਵਾ ਨਹੀਂ ਹੋ ਸਕਦੀ। ਤੇ ਸਰ ਦੇ ਸ਼ਬਦਾਂ ਤੋਂ ਤੇ ਸਰ ਦੀਆਂ ਅੱਖਾਂ ਚੋਂ ਡੁੱਲ੍ਹਦਾ ਪਾਣੀ ਸਾਨੂੰ ਦੱਸਦਾ ਹੈ ਕਿ ਉਹਨਾਂ ਦੀ ਬੱਚਿਆਂ ਦੇ ਨਾਲ ਕਿੰਨੀ ਮੁਹੱਬਤ ਹੈ। ਬਹੁਤ ਬਹੁਤ ਧੰਨਵਾਦ।
ਹਾਂਜੀ, ਲੋਕ ਅਰਪਣ ਸਮਾਰੋਹ ਤੋਂ ਬਾਅਦ ਅਸੀਂ ਸਨਮਾਨ ਸਮਾਰੋਹ ਵੱਲ ਵਧਦੇ ਹਾਂ। ਸਭ ਤੋਂ ਪਹਿਲਾਂ ਮੈਂ ਇਨਵਾਈਟ
ਸਭ ਤੋਂ ਪਹਿਲਾਂ ਤੇ ਮੈਂ ਸ਼ੁਕਰਗੁਜ਼ਾਰ ਹਾਂ ਆਪਣੇ ਵਾਹਿਗੁਰੂ ਜੀ ਦਾ, ਭਗਵਾਨ ਜੀ ਦਾ, ਅੱਲਾਹ ਤਾਲਾ ਦਾ, ਜਿਸ ਨੇ ਇੱਕ ਬਹੁਤ ਹੀ ਸੋਹਣਾ ਦਿਨ ਬਖਸ਼ਿਆ ਸਾਨੂੰ। ਸਵੇਰੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਦੇ ਰੂਬਰੂ ਸੀਗਾ, ਬੜਾ ਮਜ਼ਾ ਆਇਆ। ਨੰਨ੍ਹੇ ਮੰਨੇ ਬੱਚੇ ਦੇਖ ਕੇ ਔਰ ਬੜ ਬੜੀਆਂ ਹਸਤੀਆਂ ਦੇਖ ਕੇ। ਉਸ ਨੂੰ ਮਾੜਾ ਜਿਹਾ ਤੇਜ਼ ਜੇ ਕਰ ਸਕਦੇ ਤਾਂ ਕਰ ਲਓ ਪਲੀਜ਼, ਇਸ ਪੱਖੇ ਨੂੰ ਜੇ ਕਰ ਸਕਦੇ ਤਾਂ। 14 ਤਰੀਕ ਤੋਂ ਆਪਣੇ ਇਹ ਫੰਕਸ਼ਨ ਸ਼ੁਰੂ ਹੋਏ ਨੇ ਤੇ 18 ਬੁੱਕਸ ਰਿਲੀਜ਼ ਹੋ ਗਈਆਂ ਇਸ ਟ੍ਰਿਪ ਦੇ ਵਿੱਚ, ਤੇ 31 ਤਰੀਕ ਤੱਕ ਹਰ ਰੋਜ਼ ਇੱਕ ਜਾਂ ਦੋ ਵੱਖਰੇ ਵੱਖਰੇ ਜ਼ਿਲ੍ਹੇ ਦੀਆਂ ਕਿਤਾਬਾਂ। ਐਵਰੇਜ ਮੈਂ 300 ਕਿਲੋਮੀਟਰ ਗੱਡੀ ਮੇਰੀ ਰੋਜ਼ ਚੱਲ ਜਾਂਦੀ ਹੈ। 13 ਤਰੀਕ ਨੂੰ ਪਹੁੰਚਿਆ ਤੇ ਅਟੈਚੀ ਕੇਸ ਗੱਡੀ ਦੇ ਵਿੱਚ ਹੀ ਆ। ਜਿਹੜੇ ਸ਼ਹਿਰ ਜਾਂਦੇ ਉੱਥੇ ਕੱਪੜੇ ਧਵਾ ਲਈਦੇ ਆ, ਰਾਤ ਉੱਥੇ ਰੁਕ ਜਾਈਦੀ ਆ, ਗਾਂਹ ਫਿਰ ਚੱਲਦੇ ਹੋ ਜਾਈਦਾ, ਮੁਸਾਫਰ ਆ। ਮੈਨੂੰ ਇਹ ਆਈਡੀਆ ਕਿੱਥੋਂ ਆਇਆ? ਇੱਕ ਤੇ ਪਹਿਲੀ ਗੱਲ ਹੈ ਕਿ ਸਾਨੂੰ ਵਾਹਿਗੁਰੂ ਤੇ, ਭਗਵਾਨ ਤੇ ਸਦਾ ਵਿਸ਼ਵਾਸ ਕਰਨਾ ਚਾਹੀਦਾ ਕਿ ਉਹ ਬਹੁਤ ਕੁਝ ਦਿੰਦਾ ਹੈ। ਤੇ ਮੈਂ ਇਹ ਵੀ ਵਿਸ਼ਵਾਸ ਕਰਦਾ, ਜੇ ਤੁਹਾਡਾ ਦਿਲ ਹੈ ਨਾ, ਤੇ ਦਿਲ ਦੀਆਂ ਤਾਰਾਂ ਉੱਤੇ ਜੁੜੀਆਂ ਨੇ, ਆਹਾ ਹਾ, ਨਜ਼ਾਰਾ ਲਿਆ ਦਿੰਦਾ ਉਹ। ਪਰ ਆਲਸੋ ਮੈਂ, I proud myself, I'm very disciplined, very punctual. I love myself, I love my life, ਪਰ I'm very creative. ਮੈਂ ਜ਼ਿੰਦਗੀ ਦੇ ਵਿੱਚ ਜੋ ਕੁਝ ਪਾਇਆ, ਆਪਣੀ ਕ੍ਰੀਏਸ਼ਨ ਨਾਲ ਪਾਇਆ। ਪਿੰਡ ਦਾ ਮੁੰਡਾ ਉੱਠ ਕੇ 25 ਸਾਲੀਂ 150 ਗੋਰੇ ਤੇ ਜਾ ਕੇ ਰਾਜ ਕਰ ਰਿਹਾ। ਹਾਂ ਜੀ, ਇਹ ਕਿੱਦਾਂ ਹੋ ਸਕਦਾ? ਹੋ ਸਕਦਾ। ਜਾਂ ਇਹ ਕਹਿ ਲਓ, ਬੰਦਾ ਚਾਹੇ ਤੇ ਕੀ ਨਹੀਂ ਕਰ ਸਕਦਾ, ਪਰ ਕੁਝ ਕਰਨ ਲਈ ਆਪਣੇ ਆਪ ਨੂੰ ਵੀ ਸਿੱਧਾ ਕਰਨਾ ਪਊ ਨਾ। ਕੀ ਅਸੀਂ ਡਿਸਪਲਿਨ 'ਚ ਹਾਂ, ਕੀ ਅਸੀਂ ਪੰਚੁਅਲ ਹਾਂ, ਕੀ ਅਸੀਂ ਮੁਹੱਬਤੀ ਹਾਂ? ਜਿਹੜਾ ਕਿ ਮੈਂ ਸਦਾ ਹੀ ਇਹ ਗੱਲ ਕਹਿਣਾ, ਸੁੱਖੀ ਬਾਠ ਨੇ ਦੋਸਤੋ, ਮੈਂ ਸਿਫਤ ਨਹੀਂ ਕਰੂੰਗਾ, ਸੁੱਖੀ ਬਾਠ ਨੇ ਅੱਜ ਕੱਲ੍ਹ ਜੋ ਕੁਝ ਵੀ ਪਾਇਆ ਅੱਜ ਤੱਕ, ਆਦਰ, ਮਾਣ, ਸਤਿਕਾਰ, ਮੇਰੇ ਉਸ ਹਥਿਆਰ ਦਾ ਨਾਂ ਹੈ ਮੁਹੱਬਤ। ਮੇਰੇ ਕੋਲ ਮੁਹੱਬਤ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂਗਾ।
ਆਹ ਮੇਰੇ ਬੱਚੇ ਨੇ, ਮੇਰੇ ਪੰਜ ਬੱਚੇ 24 ਘੰਟੇ ਮੇਰੇ ਨਾਲ ਰਹਿੰਦੇ ਨੇ। ਨਾਲ ਬਹਾ ਕੇ ਇਹਨਾਂ ਦੇ, ਬੇਸ਼ੱਕ ਇਹ ਮੇਰੇ ਕਾਮੇ ਨੇ, ਨਾਲ ਬਹਾ ਕੇ ਮੂੰਹਾਂ 'ਚ ਬੁਰਕੀ ਪਾਉਣ ਤੱਕ ਜਾਨਾ, ਸਵੇਰ ਤੋਂ ਸ਼ਾਮ ਤੱਕ, ਪੁੱਤ ਪਾਣੀ ਪੀ ਲਿਆ, ਪੁੱਤ ਫਰੂਟ ਖਾ ਲਿਆ। JW Marriott Chandigarh ਰੁਕਿਆ ਤੇ ਨਾਲ ਦੇ ਕਮਰੇ ਇਹਨਾਂ ਦੇ ਹੁੰਦੇ ਨੇ, ਕਿਉਂਕਿ ਸਾਡੀ ਬਰਾਬਰਤਾ ਸਾਡੀ ਹੈ ਜਿਹੜੀ। ਸਿੱਧੀ ਜਿਹੀ ਗੱਲ ਕਹਿ ਲਓ, ਜੇ ਮੇਰੇ ਕੋਲ ਪੈਸੇ ਆਉਣਗੇ ਤਾਂ ਤੁਹਾਨੂੰ ਕੀ ਫਰਕ ਹੈ? ਤੁਹਾਨੂੰ ਤਾਂ ਉਹ ਫਰਕ ਹੋਏਗਾ, ਮੈਂ ਤੁਹਾਨੂੰ ਕਲਾਵੇ 'ਚ ਲਿਆ, ਤੁਹਾਨੂੰ ਮੁਹੱਬਤ ਜਤਾਈ, ਰਾਈਟ? ਇਹੀ ਹੋਏਗਾ ਨਾ। ਤੇ ਇਹ ਕਿਤਾਬ ਜਿਹੜੀ ਆ ਜੀ, ਜਿੱਦਾਂ ਦੱਸਿਆ ਹੀ ਆ ਸਾਡੇ, ਹੋਰ ਪਾਸੇ ਦਿਮਾਗ ਗਿਆ, ਗੁਰਵਿੰਦਰ ਜੀ ਦੱਸ ਕੇ ਗਏ, ਕਾਂਗੜ ਸਾਹਿਬ। ਬੱਚਿਓ ਪਿੱਛੇ ਆ ਤੁਸੀਂ, ਮੇਰੀ ਗੱਲ ਖਿਆਲ ਨਾਲ ਸੁਣ ਲਿਓ। ਤੁਸੀਂ ਲਿਖਣਾ ਹੈ, ਮੈਂ ਛਾਪਣਾ ਹੈ। ਵਾਹਿਗੁਰੂ ਨੂੰ ਹਾਜ਼ਰ ਨਾਜ਼ਰ, ਹੁਣ ਵੀ 200 ਵੋਲੀਅਮ ਕਰ ਦਿਓ, 300 ਕਰ ਦਿਓ, 500 ਕਰ ਲਓ, 2 ਕਰੋੜ ਲੈ ਲਓ, 6 ਕਰੋੜ ਲੈ ਲਓ, 10 ਕਰੋੜ ਲੈ ਲਓ, ਰੱਬ ਦੀ ਸਹੁੰ ਖਾ ਕੇ ਮੈਂ ਕਹਿੰਦਾ, ਇਹ ਪ੍ਰੋਜੈਕਟ 4 ਸਾਲ ਤੇ 1 ਮਹੀਨਾ ਹਾਲੇ ਦਾ ਬਚਦਾ ਏ, 5 ਸਾਲ ਦਾ ਪ੍ਰੋਜੈਕਟ ਪੱਕਾ। ਸਾਡੇ ਇਹਦੇ ਵਿੱਚ ਕੋਈ ਪ੍ਰਧਾਨ ਨਹੀਂ ਹੈ, ਕੋਈ ਸੈਕਟਰੀ ਨਹੀਂ ਹੈ, ਕੋਈ ਰੌਲਾ ਨਹੀਂ ਆ, ਵੋਟਾਂ ਨਹੀਂ ਪੈਂਦੀਆਂ, ਸਾਡੇ ਫੰਡ ਨਹੀਂ ਕਿਤੋਂ ਲਏ ਜਾਂਦੇ, 30 ਸਕਿੰਟ 'ਚ ਡਿਸੀਜਨ ਲੈਂਦੇ ਆ। ਕਾਨੂੰਗੋ ਸਾਹਿਬ ਕਿੱਥੇ ਬੈਠੇ? ਗੁਰਵਿੰਦਰ, ਆਹ ਦੇ ਹੱਥ ਖੜਾ। ਫੁੱਲ ਇਹਨਾਂ ਨੂੰ ਖੁੱਲ੍ਹਾ ਕੀਤਾ, ਪੁੱਤ, ਇਸ ਪ੍ਰੋਜੈਕਟ ਨੂੰ ਸਿਰੇ ਚੜ੍ਹਾਉਣ ਨੂੰ ਮੇਰੇ ਕੋਲ ਨਾ ਆਇਓ, ਜੋ ਕਰਨਾ ਕਰੀ ਚੱਲੋ, ਕਰੀ ਚੱਲੋ। ਕੱਲ੍ਹ ਲੁਧਿਆਣੇ, ਕੱਲ੍ਹ ਹੀ ਸੀ ਨਾ ਲੁਧਿਆਣੇ, ਪਰਸੋਂ, ਪਰਸੋਂ।
ਕੱਲ੍ਹ ਵੀ ਲੁਧਿਆਣੇ ਸੀ।
ਸਾਰੇ ਜ਼ਿਲ੍ਹੇ ਦੀਆਂ ਟੀਮਾਂ ਲੁਧਿਆਣੇ ਖਾਲਸਾ ਕਾਲਜ ਇਕੱਠੀਆਂ ਹੋਈਆਂ ਸਨ ਤੇ ਅੱਜ ਅਖਬਾਰਾਂ 'ਚ ਕੀ ਲਿਖਿਆ ਆ? ਸਾਰਾ ਪੰਜਾਬ ਹੀ ਸੁੱਖੀ ਬਾਠ ਨੇ ਇਕੱਠਾ ਕਰ ਲਿਆ। ਮੈਂ ਕਿਹਾ ਪਿਆਰ ਨਾਲ ਬੁਲਾਓ ਤਾਂ ਹਰੇਕ ਆ ਜਾਏਗਾ। ਕਿਉਂ ਜੀ, ਤੁਸੀਂ ਆਏ, ਪਿਆਰ ਨਾਲ ਕੁੜੀਆਂ ਨੇ ਬੁਲਾਇਆ, ਤੁਹਾਨੂੰ ਪਿਆਰ ਨਾਲ ਬੁਲਾਇਆ ਕੁੜੀਆਂ ਨੇ, ਤੁਸੀਂ ਆਏ ਆ ਨਾ। ਹਾਂ, ਸੋ ਇਸ ਕਰਕੇ ਇਸ ਪ੍ਰੋਜੈਕਟ ਦੇ ਵਿੱਚ ਬਹੁਤ ਆਸਾਂ ਨੇ ਮੈਨੂੰ। ਮੈਂ ਜੇ ਸਿੰਪਲ ਜਿਹੇ ਤਰੀਕੇ ਨਾਲ ਦੱਸਾਂ, ਅਸੀਂ ਕਹਿ ਰਹੇ ਪ੍ਰੋਜੈਕਟ ਬੁਲੰਦੀਆਂ ਤੇ ਆ, ਪਰ ਜੇ ਕੋਈ ਮੈਨੂੰ ਪੁੱਛੇ, ਜਦੋਂ ਮੈਂ ਇਹਦੀ ਬਹਿ ਕੇ 12 ਮਹੀਨੇ ਪਹਿਲਾਂ ਸਾਰੀ ਇਬਾਰਤ ਲਿਖੀ ਸੀ ਇਹ ਪ੍ਰੋਜੈਕਟ ਦੀ, ਉਹਦੇ ਮੁਤਾਬਕ ਹਾਲੇ ਇਹ 10% ਕੰਮ ਹੋਇਆ ਹੈ, 10% ਓਨਲੀ। ਉਹ ਹਾਲੇ ਦੋਸਤੋ, ਜਿਹੜੇ ਬੱਚੇ ਜਿਨ੍ਹਾਂ ਨੇ ਲਿਖਿਆ ਹੈ, ਉਹਨਾਂ ਨੂੰ ਅੱਜ ਤਾਂ ਮੈਂ ਉਤਸ਼ਾਹ ਕਰਤਾ, ਕਿਤਾਬ ਛਾਪਤੀ, ਮੈਡਲ ਦੇ ਦੂੰਗਾ, ਸਰਟੀਫਿਕੇਟ ਦੇ ਦੂੰਗਾ, ਅਖਬਾਰ 'ਚ ਫੋਟੋ ਲੱਗ ਜੂ, ਹੋ ਜੂ ਨਾ। ਤੇ ਜੇ ਮੈਂ ਇਹਨਾਂ ਨੂੰ ਕੱਲ੍ਹ ਨੂੰ ਨਾ ਮੁੜ ਕੇ ਬੁਲਾਇਆ, ਫੇਰ ਕੀ ਹੋਏਗਾ? ਇਹ ਤਾਂ ਉਹ ਗੱਲ ਹੋਈ ਵੀ ਜੇਬ ਦੇ ਵਿੱਚੋਂ ਨਸ਼ਾ ਦੇ ਕੇ ਕਿਸੇ ਨੂੰ ਨਸ਼ੇ ਤੇ ਲਾ ਦਿਓ, ਜਿੱਦਣ ਉਹ ਲੱਗ ਗਿਆ, ਉਹਨੂੰ ਨਸ਼ਾ ਦੇਣਾ ਬੰਦ ਕਰ ਦਿਓ।
ਆਪਾਂ ਤਾਂ ਨਹੀਂ ਏਦਾਂ ਕਰਨਾ ਨਾ। ਆਪਾਂ ਨਸ਼ਾ ਜਿਹੜਾ ਇਹਨਾਂ ਨੂੰ ਆਪਾਂ ਦਿੱਤਾ ਨਾ, ਉਹ ਸਾਹਿਤ ਦਾ ਨਸ਼ਾ ਹੈ। ਉਹਦੇ ਵਿੱਚੋਂ ਜੇ ਇਹਨਾਂ ਹੀ ਬੱਚਿਆਂ ਨੂੰ, ਸਤੀਸ਼ ਜੀ, 2-3 ਮਹੀਨਿਆਂ ਨੂੰ ਫੇਰ ਨਾ ਛਾਪਿਆ, ਇਹਨੀਂ ਧੁੰਦਲੇ ਪੈ ਜਾਣਾ ਹੈ, ਰਾਈਟ? ਸੋ ਇਹ ਚੱਲਦਾ ਹੀ ਰਹਿਣਾ ਹੈਗਾ ਆ। ਹਾਂ, 5 ਸਾਲਾਂ ਬਾਅਦ ਫੇਰ ਆਪਾਂ ਇਕੱਠੇ ਹੋਵਾਂਗੇ, ਉਦੋਂ ਪਹਿਲਾਂ ਵੀ ਹੋਵਾਂਗੇ। ਫੇਰ ਗਿਣਾਂਗੇ ਏਦਾਂ ਏਦਾਂ ਪੈਮਾਨਾ ਲਾ ਕੇ ਕਿ Sukhi Bath know how to create and Sukhi Bath know how to measure. ਮੈਨੂੰ ਮੇਜਰ ਕਰਨਾ ਆਉਂਦਾ ਹੈ। ਹਰ ਵੱਡੇ ਬਿਜ਼ਨਸ ਨੇ ਉੱਥੇ 400 ਕਾਮਾ ਹੈ, ਐਵੇਂ ਤੇ ਨਹੀਂ ਉੱਥੇ ਪਹੁੰਚ ਗਿਆ ਨਾ। ਸੋ ਮੇਜਰ ਕਰਾਂਗੇ, ਇਹਨਾਂ ਦੇ ਵਿੱਚੋਂ 4000, 5000, 10,000 ਕਿੰਨੇ ਸਾਹਿਤਕਾਰ ਨਿਕਲਣਗੇ ਜਿਨ੍ਹਾਂ ਨੂੰ ਅਸੀਂ ਕਿਸੇ ਟਾਈਮ ਸਲਾਮਾਂ ਕਰਾਂਗੇ, ਸਲਾਮਾਂ ਕਰਾਂਗੇ। ਔਰ ਦੋਸਤੋ, ਪੰਜ ਛੇ ਬੱਚੇ ਬੋਲ ਕੇ ਗਏ ਨੇ। ਕੱਲ੍ਹ, ਪਰਸੋਂ ਚੌਥ ਰੋਜ਼ ਪ੍ਰੋਗਰਾਮ ਤੇ ਮੈਂ ਫਗਵਾੜੇ 25 ਤਰੀਕ ਨੂੰ ਸੀ, 25 ਤਰੀਕ ਦੀ ਮੈਂ ਗੱਲ ਸੁਣਾਨਾ। ਸਾਡੇ ਸਾਹਿਤਕ ਸਭਾ ਬਹੁਤ ਮੇਰੇ ਨੇੜੇ ਦੇ ਨੇ ਉਹ। ਤੇ ਇੱਕ ਗੱਲ ਤਾਂ ਸਾਫ਼ ਮੈਂ ਕਰਦਾ ਕਿ ਜਿਹੜਾ ਸਾਡਾ ਸਾਹਿਤਕ ਭਾਈਚਾਰਾ ਨਾ, ਜਾਂ ਸਾਡਾ ਸਾਹਿਤ ਹੈ, ਮੈਂ ਲੋੜ ਤੋਂ ਵੱਧ ਟਾਈਮ ਲੈ ਗਿਆ, ਮੇਰੀ ਬੜੀ ਮੁਹੱਬਤ ਹੈ ਇਹਨਾਂ ਲਈ। ਸਾਹਿਤ ਲਿਖਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਸਾਹਿਤਕਾਰ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਬਹੁਤ ਰਿਸਪੈਕਟ ਹੈ ਮੇਰੇ ਕੋਲ ਸਾਹਿਤਕਾਰਾਂ ਲਈ, ਤਾਂਹੀਓਂ Punjab Bhawan ਬਣਾਇਆ। That's the other creation. ਕਦੀ ਸੁਣਿਆ ਦੇਸ਼ ਤੋਂ ਬਾਹਰ ਕੋਈ Punjab Bhawan? ਉਹ 16 ਤੋਂ ਬਾਅਦ ਮੁੜ ਕੇ ਹੋਰ ਨਹੀਂ ਕੋਈ ਬਣਿਆ ਕਿਸੇ ਮੁਲਕ 'ਚ। ਹੁਣ ਕੌਣ ਆ 7-8 ਲੱਖ ਰੁਪਈਆ ਮਹੀਨਾ ਦਾ ਲਾਵੇ ਉੱਤੇ ਖਰਚਿਆਂ ਤੇ? ਸੋ ਫਗਵਾੜੇ ਸੀਗਾ ਪ੍ਰੋਗਰਾਮ ਤੇ ਉਹਨੇ ਕਾਫੀ ਸਾਹਿਤਕਾਰ ਮੂਹਰੇ ਸੱਦੇ ਸਨ, ਜਿੱਦਾਂ ਸਾਡੇ ਨੈਸ਼ਨਲ ਅਵਾਰਡੀ ਵੀਰ ਜੀ ਆਏ ਨੇ, ਗੁਰਮੀਤ ਪਲਾਹੀ ਜੀ ਉਹਨਾਂ ਦੇ ਹੈੱਡ ਨੇ ਉੱਥੇ। ਅਸੀਂ ਉੱਦਾਂ 36 ਬੱਚੇ ਉੱਦਣ ਬੋਲੇ, ਰਾਈਟ ਟੀਵੀ ਵਾਲਿਓ? ਹਾਂ। ਜਦੋਂ ਉਹ ਬੋਲਣ ਲੱਗੇ, ਕਹਿੰਦੇ, "ਬਾਠ ਸਾਹਿਬ, ਤੁਸੀਂ ਤਾਂ ਸਾਡੀ ਬੋਲਤੀ ਬੰਦ ਕਰਤੀ।" ਆਹ ਹੀ ਲਾਈਨ ਸੀ ਉਹਨਾਂ ਦੀ। ਇਹਦਾ ਮਤਲਬ ਇਹ ਨਹੀਂ ਸੀ ਕਿ ਅਸੀਂ ਸਾਹਿਤਕਾਰਾਂ ਦੇ ਕੋਈ ਉਲਟ ਕਹਿ ਰਹੇ ਹਾਂ। ਉਹ ਕਹਿੰਦੇ ਵੀ ਇੰਨੇ ਵੱਡੇ, ਇੰਨਾ ਵਧੀਆ ਲਿਖਿਆ ਔਰ ਇੰਨੇ ਕੌਨਫੀਡੈਂਸਲੀ ਬੱਚੇ ਬੋਲ ਰਹੇ ਨੇ ਤੇ ਵਿਦ ਰਿਸਪੈਕਟਫੁਲੀ ਸਾਡੇ ਸਾਹਿਤ ਸਭਾਵਾਂ 'ਚ ਬਹੁਤ ਵਧੀਆ ਕੰਮ ਹੁੰਦੇ ਨੇ। ਪਰ ਮੈਂ ਤਾਂ ਕਈ ਵਾਰੀ ਤੁਲਨਾ ਵੀ ਆਪਣੇ ਮਨ 'ਚ ਕਰ ਚੁੱਕਾ ਹਾਂ ਭਈ ਉਹਨਾਂ ਸਾਹਿਤ ਸਭਾਵਾਂ 'ਚ ਇਹਨਾਂ ਨੂੰ ਤਿਆਰ ਕਰਕੇ ਜਦੋਂ ਲਿਜਾਵਾਂਗੇ ਨਾ, ਉਹੀ ਇਹਨਾਂ ਦੇ ਸਿਰ ਤੇ ਹੱਥ ਰੱਖਣਗੇ ਵੀ ਬੱਚਿਓ, ਇਹੀ ਗੱਲ ਹੋਣ ਵਾਲੀ ਆ। ਇੱਕ ਵੀਰ ਜੀ, ਤੁਸੀਂ ਮੈਨੂੰ ਬੇਨਤੀ ਕਰ ਗਏ, ਮੈਂ ਵੀ ਬੇਨਤੀ ਕਰੂੰ। ਤੁਹਾਡੇ ਕੋਲ ਬੜੇ ਸਾਹਿਤਕਾਰ ਆਉਂਦੇ ਨੇ, ਬੜੀਆਂ ਕਿਤਾਬਾਂ ਛਪਦੀਆਂ ਨੇ। ਮੈਂ 300 ਦੇ ਕਰੀਬ ਕਿਤਾਬਾਂ ਸਾਹਿਤਕਾਰਾਂ ਦੀਆਂ ਖੁਦ ਪ੍ਰਕਾਸ਼ਿਤ ਕਰਵਾ ਚੁੱਕਾ। ਬੜੀ ਮੁਹੱਬਤ ਹੈ ਉਹਨਾਂ ਨਾਲ। ਇੱਕ ਗੱਲ, ਮੇਰਾ ਸੁਨੇਹਾ ਜ਼ਰੂਰ ਸਾਰਿਆਂ ਨੂੰ ਦੇ ਦਿਓ, ਇੱਕ ਕਿਤਾਬ ਲਿਖੀ ਜਾਂ 14 ਲਿਖੀਆਂ ਜਾਂ 28 ਲਿਖੀਆਂ, ਤੁਹਾਨੂੰ ਓਨਾ ਚਿਰ ਹੀ ਹੱਕ ਆ ਕਿਤਾਬ ਹੋਰ ਲਿਖਣ ਦਾ, ਜੇ ਤੁਸੀਂ ਆਪਣੇ ਪੋਤੇ ਪੋਤੀ, ਦੋਹਤੇ ਦੋਹਤੀ ਨੂੰ ਪੰਜਾਬੀ ਸਿਖਾਈ ਆ। ਨਹੀਂ ਤਾਂ ਪਲੀਜ਼ ਛੱਡ ਦਿਓ ਲਿਖਣਾ।
Simple as that. ਸੁੱਖੀ ਬਾਠ ਨੂੰ ਇੱਥੇ ਖੜ੍ਹ ਕੇ ਮਾਂ ਬੋਲੀ ਦੀ ਸੇਵਾ ਦਾ ਹੋਕਾ ਦੇਣ ਦਾ ਕੋਈ ਹੱਕ ਨਹੀਂ ਹੈ, ਜੇ ਸੁੱਖੀ ਬਾਠ ਦੇ ਕੈਨੇਡਾ 'ਚ ਵਸਦੇ ਦੋਹਤੇ ਦੋਹਤੀਆਂ, ਪੋਤੇ ਪੋਤੀਆਂ ਤੋਤੇ ਵਾਂਗੂ ਪੰਜਾਬੀ ਨਾ ਬੋਲਣ। ਕਿਉਂ? Simple as that. So please, ਜਦੋਂ ਮੌਕਾ ਮਿਲੇ ਪਹੁੰਚਾ ਦਿਓ। ਮੈਂ ਤਾਂ ਵੈਸੇ ਸਿੱਧਾ ਵੀ ਕਹਿ ਦਿੰਦਾ ਹੁੰਦਾ ਕਿ ਮੇਰੀ ਇਹਨਾਂ ਨਾਲ ਯਾਰੀ ਹੈ ਸਾਰਿਆਂ ਨਾਲ। ਸੋ ਇੰਨਾ ਹੀ ਲਫ਼ਜ਼ਾਂ ਦੇ ਨਾਲ ਦੋਸਤੋ, ਮੇਰੇ ਪਿਆਰੇ ਬੱਚਿਓ, ਲਿਖਣਾ ਹੈ, ਬਿਨਾਂ ਡਰ ਤੋਂ ਲਿਖਣਾ ਹੈ। ਮੇਰੇ ਖਿਆਲ ਕੱਲ੍ਹ ਤਾਈਂ ਤੁਹਾਨੂੰ ਗਰੁੱਪ ਦੇ ਵਿੱਚ, ਤੁਹਾਡੇ ਸ਼ਹਿਰ ਦੇ ਗਰੁੱਪ ਦੇ ਵਿੱਚ ਮੈਸੇਜ ਆ ਜਾਏਗਾ। ਅਸੀਂ ਜਿਹੜੇ ਤੁਹਾਡੇ ਵਿਸ਼ੇ ਨੇ, 10 ਵਿਸ਼ੇ ਦਿੱਤੇ ਨੇ, ਉਹ 20 ਕਰ ਦਿੱਤੇ ਨੇ। ਕਿ ਅਸੀਂ ਦੇਖਿਆ ਵੀ ਉਹ 10 ਵਿਸ਼ਿਆਂ ਤੇ ਬਹੁਤ ਕੁਝ ਲਿਖਿਆ ਜਾ ਰਿਹਾ। ਇੱਕ ਪ੍ਰੋਗਰਾਮ ਤੇ ਵਾਤਾਵਰਨ ਪ੍ਰਤੀ ਅੱਠ ਨੌ ਕਵਿਤਾਵਾਂ ਆ ਗਈਆਂ। ਇਹਦਾ ਮਤਲਬ ਵੀ ਹੋਰ ਵਿਸ਼ੇ ਚਾਹੀਦੇ ਸਾਨੂੰ, ਰਾਈਟ? ਸੋ ਹੋਰ ਵਿਸ਼ੇ ਮਿਲ ਜਾਣਗੇ। ਤੁਹਾਡੇ ਲਈ ਕੁਛ ਅਸੀਂ ਗਿਫਟ ਲਿਆਂਦੇ ਨੇ, ਆਪਣਾ ਸਰਟੀਫਿਕੇਟ ਲੈ ਕੇ ਜਾਇਓ, ਆਪਣਾ ਮੈਡਲ ਲੈ ਕੇ ਜਾਇਓ, ਆਪਣੀ ਕਿਤਾਬ ਲੈ ਕੇ ਜਾਇਓ। ਤੁਹਾਡੇ ਪੋਸਟਰ ਨੇ ਐਦਾਂ ਕਿਤੇ ਜਿਹੜੇ ਆ ਲੱਗੇ ਉੱਤੇ, ਜਿਹਦੇ 'ਚ ਤੁਹਾਨੂੰ ਮਾਣ ਮਹਿਸੂਸ ਕਰੋਗੇ ਕਿ ਤੁਹਾਡੀ ਫੋਟੋ ਇਹਦੇ ਵਿੱਚ ਹੈ। ਤੇ ਇਹਨਾਂ ਹੀ ਲਫ਼ਜ਼ਾਂ ਦਾ ਨਾਲ ਮੈਂ ਸਾਰੀ ਟੀਮ ਦਾ, ਸਾਡੇ ਭਾਸ਼ਾ ਵਿਭਾਗ ਤੋਂ, ਸਿੱਖਿਆ ਵਿਭਾਗ ਤੋਂ ਸਾਡੇ ਵੀਰ ਜੀ, ਸਾਰੇ ਜਿੰਨੇ ਪਤਵੰਤੇ ਸੱਜਣ ਆਏ ਹੋ, ਮੈਨੂੰ ਮੇਰੇ ਦਿਲ ਤੋਂ ਦੁਆਵਾਂ ਤੁਹਾਨੂੰ। ਮਾਂ ਬੋਲੀ ਲਈ ਜੋ ਵੀ ਤੁਸੀਂ ਕਰ ਸਕਦੇ ਆ, ਜੋ ਵੀ ਕੁਝ ਕਰ ਸਕਦੇ ਆ, ਕਿਸੇ ਨੂੰ ਇੱਕ ਊੜਾ ਹੀ ਸਿਖਾ ਸਕਦੇ ਆ, ਕਸਮ ਖਾ ਲਓ ਵੀ ਤੁਸੀਂ ਸਿਖਾਉਣਾ ਹੀ ਸਿਖਾਉਣਾ ਹੈ। So thank you very much, God bless you.
ਪੰਜਾਬੀ ਸੱਜਣਾਂ ਦੇ ਨਾਂ ਵਰਗੀ, ਪੰਜਾਬੀ ਬੋਹੜ ਦੀ ਛਾਂ ਵਰਗੀ। ਭੁੱਲ ਕੇ ਵੀ ਇਸ ਨੂੰ ਕਦੇ ਨਾ ਭੁਲਾਇਓ, ਭੁੱਲ ਕੇ ਵੀ ਇਸ ਨੂੰ ਕਦੇ ਨਾ ਭੁਲਾਇਓ, ਕਿਉਂਕਿ ਪੰਜਾਬੀ ਹੈ ਸਾਡੀ ਮਾਂ ਵਰਗੀ, ਕਿਉਂਕਿ ਪੰਜਾਬੀ ਹੈ ਸਾਡੀ ਮਾਂ ਵਰਗੀ। ਮੈਨੂੰ ਤੇ ਅੱਜ ਦੀਆਂ ਬੱਚਿਆਂ ਦੀਆਂ ਸਾਹਿਤਿਕ ਰਚਨਾਵਾਂ ਦਾ ਬਹੁਤ ਆਨੰਦ ਮਿਲਿਆ। ਤੁਹਾਨੂੰ ਇਹ ਸਾਹਿਤਿਕ ਰਚਨਾਵਾਂ ਕਿਹੋ ਜਿਹੀਆਂ ਲੱਗੀਆਂ? ਸਕਰੀਨ ਦੇ ਉੱਤੇ ਜੋ ਨੰਬਰ ਫਲੈਸ਼ ਹੋ ਰਹੇ ਨੇ, ਉੱਥੇ ਤੁਸੀਂ ਸਾਡੇ ਨਾਲ ਆਪਣੇ ਸੁਝਾਅ ਸਾਂਝੇ ਕਰ ਸਕਦੇ ਹੋ। ਤੇ ਹੁਣ ਮੈਨੂੰ ਵਿਸ਼ਾਨੀ ਭਾਰਦਵਾਜ ਨੂੰ ਦਿਓ ਇਜਾਜ਼ਤ ਤੇ ਮਿਲਦੇ ਹਾਂ ਨਵੀਆਂ ਕਲਮਾਂ ਨਵੀਂ ਉਡਾਨ ਦੇ ਅਗਲੇ ਸਫ਼ਰ ਦੇ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ।